ਬੀਤੀ ਰਾਤ ਫਿਰੋਜ਼ਪੁਰ ਦੇ ਸ਼ਹਿਰੀ ਇਲਾਕੇ ਦੇ ਵਿੱਚ ਵੀ ਇੱਕ ਬਲਾਸਟ ਹੋਇਆ ਹੈ ਔਰ ਡਰੋਨ ਸੀ ਜਾਂ ਮਿਜ਼ਾਈਲ ਸੀ, ਇਸ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਲੇਕਿਨ ਜਿਸ ਜਗ੍ਹਾ ਤੇ ਖੜੇ ਆ ਇਸੇ ਘਰ ਦੇ ਬਾਹਰ ਬਲਾਸਟ ਹੋਇਆ। ਤਾਂ ਜੋ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਇੱਕ ਵਾਰ ਦੇਖੋ ਵੀ ਜਿਹੜੀ ਇਹ ਘਰ ਦੀਆਂ ਕੰਧਾਂ ਨੇ, ਇਹ ਕੋਠੀ ਦੀਆਂ ਕੰਧਾਂ ਨੇ, ਉਹਨਾਂ ਦੇ ਉੱਪਰ ਕਿਸ ਤਰੀਕੇ ਦੇ ਨਾਲ ਡੈਮੇਜ ਹੋਇਆ, ਨੁਕਸਾਨ ਹੋਇਆ। ਇੰਨਾ ਹੀ ਨਹੀਂ ਬਲਕਿ ਇਸ ਅੰਦਰ ਤੱਕ ਜਿਹੜਾ ਇਹ ਨਿਸ਼ਾਨ ਦੇਖਣ ਨੂੰ ਮਿਲ ਰਹੇ ਨੇ। ਹਾਲਾਂਕਿ ਇਹ ਕੰਧ ਜਿਹੜੀ ਹੈ ਜਾਂ ਕੋਠੀ ਹੈ ਫਿਲਹਾਲ ਖਾਲੀ ਸੀ, ਜਿਸ ਕਰਕੇ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਉਸ ਵਕਤ ਚਸ਼ਮਦੀਦ ਜਿਹੜੇ ਸੀਗੇ ਉਹ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਸਭ ਤੋਂ ਪਹਿਲਾਂ ਨਾਮ ਕੀ ਹੈ ਔਰ ਹੋਇਆ ਕੀ ਸੀ ਰਾਤੀ, ਕੀ ਦੇਖਿਆ ਤੁਸੀਂ, ਕਿੰਨੇ ਕੁ ਵਜੇ ਦਾ ਸਮਾਂ ਸੀ?
ਮੈਂ ਮੋਨੂ ਸਚਦੇਵਾ ਭਾਜੀ, ਭਗਤ ਸਿੰਘ ਕਲੋਨੀ ਫੇਸ ਟੂ ਦਾ ਰਹਿਣ ਵਾਲਾ। ਤੇ ਤਕਰੀਬਨ ਭਾਜੀ ਨੌ ਕੁ ਵਜੇ ਦਾ ਟਾਈਮ ਸੀਗਾ ਤੇ ਰੂਮ 'ਚ ਬੈਠੇ ਸੀ ਅਸੀਂ ਤੇ ਮੇਰੇ ਫੈਮਿਲੀ ਮੈਂਬਰਸ ਬਾਹਰ ਖੜੇ ਸੀਗੇ ਤੇ ਇੱਕਦਮ ਧਮਾਕਿਆਂ ਦੀ ਆਵਾਜ਼ ਆਈ ਜ਼ਿਆਦਾ ਉਸ ਟਾਈਮ ਭਾਜੀ। ਤੇ ਮੈਂ ਬਾਹਰ ਦੇਖਣ ਆਇਆ, ਮੈਂ ਕਿਹਾ ਯਾਰ ਕੀ ਕਰਦੇ ਪਏ? ਮੈਂ ਫੈਮਿਲੀ ਮੈਂਬਰਸ ਨੂੰ ਕਿਹਾ ਕਿ ਹਾਂ ਵੀ ਤੁਸੀਂ ਅੰਦਰ ਆਓ ਤੇ ਬਾਹਰ ਕੀ ਕਰਦੇ ਪਏ ਹੋ? ਇੰਨੀ ਗੱਲ ਹੋਈ ਭਾਜੀ, ਇੱਥੇ ਨਾ ਜਿਵੇਂ ਕੋਰਨਰ ਤੇ ਟੋਰਚ ਕੋਈ ਜਗਾ ਰਿਹਾ ਸੀ, ਜਿਵੇਂ ਨਾ ਟੋਰਚ ਜਿਵੇਂ ਜਗੀ ਹੈ, ਥੋੜੀ ਘੱਟ ਹੋਈ, ਫਿਰ ਇੱਕਦਮ ਤੇਜ਼ ਹੋਈ, ਫਿਰ ਘੱਟ ਹੋ ਕੇ ਬਲਾਸਟ ਹੋ ਗਿਆ ਭਾਜੀ। ਔਰ ਉਹਦੀ ਆਵਾਜ਼ ਇੰਨੀ ਸੀ ਭਾਜੀ, ਇੱਥੇ ਖੜੇ ਫੈਮਿਲੀ ਖੜੀ ਸੀ, ਨਜ਼ਦੀਕ ਖੜੀ ਸੀ ਦਸ ਫੁੱਟ ਤੇ, ਤੇ ਮੈਂ ਤੇ ਫਿਰ ਪੰਜ ਸੌ ਗਜ ਦੀ ਦੂਰੀ ਤੇ ਖੜਾ ਸੀ ਤੇ ਮੇਰੇ ਆ ਕੇ ਪੇਟ ਤੇ ਵੱਜਾ ਭਾਜੀ।
ਹੂੰ ਦਿਖਾਇਓ ਕੋਈ ਕੀ ਹੈ ਕਿ ਜ਼ਿਆਦਾ ਸੀਗਾ ਇੱਥੇ ਫਿਰ?
ਤੇ ਮੇਰੇ ਤਾਂ ਦੋ ਭਾਜੀ ਮੇਰੇ ਤਾਂ ਇੱਕ ਇੰਚ ਦਾ ਹੋਲ, ਦੋ ਘੰਟੇ ਮੇਰਾ ਬਲੱਡ ਹੀ ਨਹੀਂ ਬੰਦ ਹੋਇਆ ਇੱਥੇ ਭਾਜੀ।
ਇੱਕ ਇੰਚ ਦਾ ਹੋਲ ਹੈ।
ਹੂੰ
ਤੇ ਉਸ ਤੋਂ ਬਾਅਦ ਮੇਰੇ ਪੇਨ ਹੋਣੀ ਜਦੋਂ ਸ਼ੁਰੂ ਹੋਈ, ਮੈਨੂੰ ਪਤਾ ਲੱਗਿਆ ਮੇਰੇ ਬਾਜੀ ਹਿੱਟ ਹੋ ਗਿਆ। ਫਿਰ ਉਸ ਤੋਂ ਬਾਅਦ ਸਾਰੇ ਅੰਦਰ ਨੂੰ ਭੱਜੇ ਭਾਜੀ, ਸਾਰੇ ਘਬਰਾ ਕੇ ਜਿੰਨੇ ਖੜੇ ਸੀਗੇ ਟੋਟਲੀ ਸਾਰੇ ਆਪਦੇ ਆਪ ਨੂੰ ਸਾਰਿਆਂ ਨੇ ਲੋਕ ਕਰ ਲਿਆ ਸੇਵ ਕਰਨ ਵਾਸਤੇ। ਤੇ ਇੱਕ ਸਾਡੇ ਭਾਜੀ ਬੀਐਸਐਨਐਲ ਦਾ ਪਿੱਛੇ ਲੱਗਾ ਟਾਵਰ ਹੈ, ਇਹਦੀ ਲਾਈਟ ਜਗਦੀ ਪਈ ਸੀ, ਇਹਦੀ ਵੀ ਹੋ ਸਕਦਾ ਇਹਦੇ ਕਰਕੇ ਹੋਇਆ ਭਾਈ, ਟਾਰਗੇਟ ਇਹਨੂੰ ਕੀਤਾ ਗਿਆ ਹੋਵੇ।
ਹੂੰ
ਅਸੀਂ ਪ੍ਰਸ਼ਾਸਨ ਅੱਗੇ ਵੀ ਰਿਕੁਐਸਟ ਕੀਤੀ ਸੀ ਇਹਨੂੰ ਬੰਦ ਕਰਾਇਆ ਜਾਵੇ ਲਾਈਟ ਨੂੰ, ਤੇ ਇਹਨੂੰ ਕੋਈ ਨਹੀਂ ਬੰਦ ਕਰਾ ਰਿਹਾ ਭਾਜੀ।
ਹੂੰ ਬਿਲਕੁਲ। ਤਾਂ ਇਹ ਜਿਹੜੇ ਮਤਲਬ ਇਲਾਕਾ ਕੋਠੀ ਜਿਹੜੀ ਹੈ ਇਹ ਖਾਲੀ ਹੈ ਕਿ ਕੋਈ ਰਹਿੰਦਾ ਨਹੀਂ ਇੱਥੇ ਕੋਈ?
ਇਹ ਭਾਜੀ ਦੋ ਤਿੰਨ ਦਿਨ ਤੋਂ ਖਾਲੀ ਹੋਈ ਹੈ, ਪਹਿਲਾਂ ਇਹ ਇੱਥੇ ਰਹਿੰਦੇ ਸੀਗੇ, ਇਹਨਾਂ ਨੇ ਹੁਣ ਛੱਡੀ ਭਾਜੀ ਕੋਠੀ ਹੈ।
ਬਿਲਕੁਲ।
ਤੇ
ਤਾਂ ਤੁਸੀਂ ਵੀ ਇੱਥੇ ਸੀ ਉਸ ਵੇਲੇ ਜਾਂ ਕਿਤੇ?
ਨਹੀਂ ਜੀ, ਮੈਂ ਤਾਂ ਇਹਨਾਂ ਦਾ ਦੋਸਤ ਹਾਂ, ਮੈਂ ਇਹਨਾਂ ਦਾ ਪਤਾ ਲੈਣ ਵਾਸਤੇ ਆਇਆ ਸੀ।
ਬਿਲਕੁਲ ਬਿਲਕੁਲ। ਤਾਂ ਇਹ ਇਹ ਇਸ ਜਗ੍ਹਾ ਦੇ ਉੱਪਰ ਦੇਖੋ ਵੀ ਇਹ ਵੀ ਇੱਕ ਜਗ੍ਹਾ ਜਿੱਥੇ ਬਲਾਸਟ ਹੋਇਆ, ਤਾਂ ਇਸੇ ਜਗ੍ਹਾ ਦੇ ਵਿੱਚ ਵੀ ਜਿਹੜੇ ਅ, ਜਗ੍ਹਾ ਦੇ ਉੱਤੇ ਵੀ ਟੋਏ ਟਾਈਪ ਜਿਹੜਾ ਹੋਇਆ ਪਿਆ, ਔਰ ਹਾਲਾਂਕਿ ਕੋਠੀ ਦੇ ਉੱਤੇ ਤਾਂ ਇਹ ਪੂਰੇ ਕਿਨਾਰੀਆਂ ਦੇ ਉੱਤੇ ਵੀ ਤਾਂ ਜਿਹੜਾ ਅਟੈਕ ਹੋਇਆ ਹੀ ਹੋਇਆ, ਨਿਸ਼ਾਨ ਪਏ ਹੋਏ ਨੇ। ਤਾਂ ਇੱਥੇ ਇੱਕ ਅ, ਮੀਟਰ ਜਿਹੜਾ ਹੈ, ਮੀਟਰ ਬਾਕਸ ਹੈ, ਉਸ ਦੇ ਵਿੱਚ ਵੀ ਇਸ ਦੇ ਨਿਸ਼ਾਨ ਜਿਹੜੇ ਨੇ ਉਹ ਦੇਖਣ ਨੂੰ ਅ, ਜਿਹੜਾ ਦਿਖਾਈ ਦੇ ਰਿਹਾ।
ਚਾਦਰ ਪਾੜ ਦਿੱਤੀ ਹੈ।
ਦੇਖੋ ਇੱਕ ਇਹ ਨਿਸ਼ਾਨ ਹੈ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਇਹ ਵੀ ਤਸਵੀਰਾਂ ਦਿਖਾਵੇ। ਇੱਕ ਇਹ ਨਿਸ਼ਾਨ ਹੈ, ਇੱਕ ਇਹ ਨਿਸ਼ਾਨ ਹੈ, ਔਰ ਉਸ ਤੋਂ ਇਲਾਵਾ ਇਸ ਪਾਸੇ ਵੀ ਇਹ ਅ, ਜਿਹੜਾ ਪੂਰਾ ਡੂੰਗ ਵੀ ਪਿਆ, ਔਰ ਜਿਹੜੀ ਇਹ ਲੋਹੇ ਦੀ ਮੋਟੀ ਚੱਦਰ ਹੈ ਇਹ ਵੀ ਜਿਹੜਾ ਇਸ ਦੇ ਆਲੇ ਦੁਆਲੇ ਇਹ ਪੂਰਾ ਅ, ਜਿਹੜਾ ਛੇਕ ਹੈ ਉਹ ਹੋ ਚੁੱਕਾ ਇਸ ਅ, ਜਿਹੜਾ ਐਕਸਪਲੋਸਿਵ ਹੈ। ਔਰ ਹਾਲਾਂਕਿ ਉਸ ਮੌਕੇ ਦੇ ਉੱਪਰ ਅ, ਤੁਸੀਂ ਵੀ ਕੱਲ ਇੱਥੇ ਹੀ ਸੀਗੇ ਜਾਂ ਅ, ਇੱਥੇ ਹੀ ਰਹਿੰਦੇ ਹੋ ਨਜ਼ਦੀਕ?
ਹਾਂਜੀ, ਮਤਲਬ ਅਸੀਂ ਆਪਣੇ ਘਰ ਦੇ ਅੰਦਰ ਸੀ ਜੀ।
ਹੂੰ
ਮ- ਜਦ ਤੋਂ ਬਲਾਸਟ ਹੋਇਆ ਸੀ, ਬਿਲਕੁਲ ਇੱਕਦਮ ਆਪਣੇ ਘਰ ਦੇ ਅੰਦਰ ਸੀ, ਬਿਲਕੁਲ ਬਲੈਕ ਆਊਟ ਦਾ ਟਾਈਮ ਸੀ। ਸਾਰੇ ਦੇਖੋ, ਹਰ ਇੱਕ ਬੰਦਾ ਸੇਫਟੀ ਪ੍ਰੀਕਾਸ਼ਨਸ ਵਾਸਤੇ ਆਪਣੇ ਆਪਣੇ ਘਰ ਦੇ ਵਿੱਚ ਹੀ ਸੀ। ਜਿਵੇਂ ਹੀ ਇੱਕਦਮ ਬਹੁਤ ਜ਼ਿਆਦਾ ਆਵਾਜ਼ ਆਈ ਤੇ ਉਸ ਤੋਂ ਬਾਅਦ ਇਹ ਹਾਦਸਾ, ਬਾਕੀ ਸਾਰਾ ਤੁਸੀਂ ਰੂਬਰੂ ਤੁਸੀਂ ਪੁੱਛ ਹੀ ਲਿਆ ਜੀ।
ਨਹੀਂ, ਜਿਵੇਂ ਮੰਨ ਲਓ ਵੀ ਆਵਾਜ਼ ਆਈ ਇੱਕਦਮ, ਉਸ ਤੋਂ ਪਹਿਲਾਂ ਪਹਿਲਾਂ ਵੀ ਫਾਇਰਿੰਗ ਹੋ ਰਹੀ ਸੀਗੀ?
ਉਸ ਤੋਂ ਪਹਿਲਾਂ ਵੀ ਅਸਮਾਨ ਦੇ ਵਿੱਚ ਬਹੁਤ ਸਾਰੀਆਂ ਮਤਲਬ ਫਾਇਰਿੰਗ ਆਲਰੇਡੀ ਚੱਲ ਰਹੀਆਂ ਸੀ। ਰੈੱਡ ਕਲਰ ਦੀਆਂ ਲਾਈਟਸ ਦੇਖਣ ਨੂੰ ਮਿਲ ਰਹੀਆਂ ਸੀ, ਜਿਵੇਂ ਕੋਈ ਆਪਾਂ ਅ, ਆਪਣੇ ਐਂਟੀ ਏਅਰਕ੍ਰਾਫਟਸ ਜਿਵੇਂ ਉਹ ਆਪਣੇ ਚੱਲਦੇ ਨੇ, ਡਰੋਨਸ ਨੂੰ ਡਿਟੈਕਟ ਕਰਕੇ ਉਹਨਾਂ ਨੂੰ ਡਿਫਿਊਜ਼ ਡਿਫਿਊਜ਼ ਕਰਨ ਦੀ ਕੋਸ਼ਿਸ਼ ਕਰਦੇ, ਉਹ ਚੀਜ਼ਾਂ ਸਾਰੀਆਂ ਦੇਖਣ ਨੂੰ ਆਮ ਨਜ਼ਰ ਆ ਰਹੀਆਂ ਸੀ। ਦਸ ਪੰਦਰਾਂ ਵੀਹ ਲਾਈਟਸ ਅਸੀਂ ਖੁਦ ਵੀ ਦੇਖੀਆਂ ਆਪਣੀ ਅੱਖਾਂ ਦੇ ਨਾਲ ਜੀ। ਤੇ ਉਸ ਤੋਂ ਪੰਜ ਸੱਤ ਮਿੰਟ, ਦਸ ਮਿੰਟ ਬਾਅਦ ਹੀ ਮਤਲਬ ਕਿ ਇਹ ਹਮਲਾ ਹੋ ਗਿਆ, ਇਹ ਇਹ ਹਾਦਸਾ ਹੋ ਗਿਆ ਜੀ।
ਬਿਲਕੁਲ। ਤਾਂ ਹਾਲਾਂਕਿ ਇਹ ਅ, ਜਿਹੜੇ ਇਲਾਕਾ ਵਾਸੀ ਨੇ, ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਇੱਥੇ ਖੜੇ ਸਾਂ ਜੀ ਕੋਲ ਜੀ। ਬੜਾ ਜ਼ੋਰਦਾਰ ਧਮਾਕਾ ਹੋਇਆ ਇੱਥੇ ਠਾਹ ਕਰਕੇ ਜੀ। ਜਦੋਂ ਧਮਾਕਾ ਆਇਆ, ਉਦੋਂ ਸਰ ਅਸੀਂ ਅੰਦਰ ਗਏ ਹਾਂ ਜੀ। ਜ਼ਿਆਦਾ ਬਲਾਸਟ ਸੀ ਬਹੁਤ ਜ਼ਿਆਦਾ। ਇੱਥੇ ਥੱਲੇ ਆ ਕੇ ਰੋਸ਼ਨੀ ਹੋਈ ਜੀ, ਥੱਲੇ ਆ ਕੇ ਬਹੁਤ ਜ਼ਿਆਦਾ ਜੀ। ਪਾਸ ਹੀ ਖੜੇ ਸਾਂ, ਸਾਡੇ ਇੱਧਰ ਨਾਲ ਖੜੇ ਸੀ, ਉਹਨਾਂ ਦੇ ਇੱਥੇ ਪੈਰ ਤੇ ਲੱਗੇ ਸਿੱਕੇ ਜੀ, ਜਿਹੜੇ ਇਹਦੇ ਵਿੱਚੋਂ ਨਿਕਲੇ ਸੀ ਸਿੱਕੇ। ਬੜਾ ਜ਼ੋਰਦਾਰ ਥੱਲੇ ਆ ਕੇ ਸਾਨੂੰ ਉਦੋਂ ਪਤਾ ਲੱਗਾ ਜਦੋਂ ਥੱਲੇ ਆ ਕੇ ਯਕਦਮ ਧਮਾਕਾ ਹੋਇਆ ਜੀ।
ਬਿਲਕੁਲ, ਧੰਨਵਾਦ। ਤਾਂ ਹਾਲਾਂਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਸ ਦੇ ਵਿੱਚ ਵੱਜੀ ਕਿਹੜੀ ਚੀਜ਼ ਹੈ, ਯਾਨੀ ਕਿ ਆਹ ਤਸਵੀਰਾਂ ਨੇ, ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਇਹ ਵੀ ਦਿਖਾਵੇ। ਇਹ ਹਾਲਾਂਕਿ ਲੋਹੇ ਦੇ ਸ਼ੈਲ ਟਾਈਪ ਬਣਿਆ ਹੋਇਆ, ਕੁਝ ਪਾਰਟਸ ਨੇ ਮੈਟਲ ਦੇ। ਤਾਂ ਇਹ ਸਭ ਦੇ ਵਿੱਚ ਜਦੋਂ ਇਸ ਨੂੰ ਇੱਥੇ ਲਿਆਂਦਾ ਗਿਆ ਜਾਂ ਕਹਿ ਦਈਏ ਵੀ ਜੋ ਕੰਡੀਸ਼ਨਸ ਇੱਥੇ ਹੋਈਆਂ, ਜੋ ਤਸਵੀਰ ਉਸ ਟਾਈਮ ਤੇ ਬਣੀ, ਹਾਲਾਂਕਿ ਲੋਕਾਂ 'ਚ ਸਹਿਮ ਦਾ ਮਾਹੌਲ ਤਾਂ ਹੈਗਾ ਹੀ ਹੈ, ਪਰ ਜਿਹੜੇ ਪ੍ਰੀਕਾਸ਼ਨਸ ਨੇ ਪ੍ਰਸ਼ਾਸਨ ਵੱਲੋਂ, ਉਹ ਅਸੀਂ ਲਗਾਤਾਰ ਕਹਿ ਰਹੇ ਹਾਂ ਕਿ ਉਸ ਨੂੰ ਜ਼ਰੂਰ ਲਿਆ ਜਾਵੇ। ਪ੍ਰੀਕਾਸ਼ਨਸ ਜਿਸ ਤਰੀਕੇ ਦੇ ਨਾਲ ਸਰਕਾਰ ਕਹਿੰਦੀ ਹੈ, ਜਿਸ ਤਰੀਕੇ ਦੇ ਨਾਲ ਬਲੈਕਆਊਟ ਹੁੰਦਾ ਹੈ, ਉਸ ਦਾ ਪੂਰਨ ਤੌਰ ਦੇ ਉੱਪਰ ਪਾਲਣ ਕੀਤਾ ਜਾਵੇ, ਕਿਉਂਕਿ ਅਜਿਹੀਆਂ ਘਟਨਾਵਾਂ ਲਗਾਤਾਰ ਸ਼ਹਿਰੀ ਔਰ ਦਿਹਾਤੀ ਦੋਨਾਂ ਇਲਾਕਿਆਂ ਦੇ ਵਿੱਚ, ਫਿਰੋਜ਼ਪੁਰ 'ਚ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਯਾਨੀ ਕਿ ਪੰਜਾਬ ਦੇ ਤਮਾਮ ਉਹ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, ਫਿਰੋਜ਼ਪੁਰ।